ਹਾਂਜੀ ਮੈਮ, ਕੀ ਨਾਮ?
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਨੀਤਾ ਭਾਟੀ ਹੈ।
ਅੱਜ ਕਿਹੜੇ ਸਕੂਲ ਤੋਂ ਆਏ?
ਮੈਂ ਪੀਐਮ ਸ਼੍ਰੀ ਸਰਕਾਰੀ ਕੰਨਿਆ Senior Secondary Smart School Camp Batala ਬਤੌਰ ਪੰਜਾਬੀ ਅਧਿਆਪਕਾ ਸੇਵਾ ਨਿਭਾ ਰਹੀ ਹਾਂ। ਅੱਜ ਅਸੀਂ ਰਾਜੀਵ ਗਾਂਧੀ ਸਟੇਡੀਅਮ ਵਿਖੇ ਬੱਚਿਆਂ ਨੂੰ ਲੈ ਕੇ ਆਜ਼ਾਦੀ ਦਿਵਸ ਦੀ ਜੋ ਰਿਹਰਸਲ ਸੀ ਅੱਜ Final, ਉਹਦੇ ਵਿੱਚ ਪਹੁੰਚੇ ਹਾਂ ਤੇ ਕਾਫੀ ਦਿਨਾਂ ਤੋਂ ਬੱਚਿਆਂ 'ਚ ਬਹੁਤ ਉਮੰਗ ਸੀ, ਉਤਸ਼ਾਹ ਸੀਗਾ ਇਸ ਨੂੰ ਲੈ ਕੇ ਔਰ ਬੱਚਿਆਂ ਨੇ ਤਿਆਰੀ ਕੀਤੀ ਹੈ ਖੂਬ ਔਰ ਅਸੀਂ ਹਰ ਸਾਲ ਸਰ ਇੱਥੇ ਪਹੁੰਚਦੇ ਹਾਂ ਜੀ।
ਮੇਰਾ ਨਾਮ ਸੀਨੀਅਰ ਅੰਡਰ ਆਫੀਸਰ ਜਸਕਰਨਪਾਲ ਸਿੰਘ।
ਕਿਹੜੇ ਸਕੂਲ ਤੋਂ ਆਏ?
ਗੁਰੂ ਨਾਨਕ ਕਾਲਜ।
ਕਿੱਥੇ ਪਹੁੰਚੇ ਹੋ ਤੇ ਕਾਹਦੇ ਵਾਸਤੇ ਪਹੁੰਚੇ ਹੋ?
ਆਈਟੀਆਈ ਪੋਲਟੈਕ ਕਾਲਜ ਰਾਜੀਵ ਗਾਂਧੀ ਸਟੇਡੀਅਮ ਪਹੁੰਚੇ 15 ਅਗਸਤ ਦੀ ਪਰੇਡ ਵਾਸਤੇ।
15 ਅਗਸਤ ਨੂੰ ਕੀ ਹੋਇਆ?
15 ਅਗਸਤ ਨੂੰ ਸਾਡਾ ਦੇਸ਼ ਆਜ਼ਾਦ ਹੋਇਆ।
ਕਿਹੜੇ ਸਾਲ ਦੇ ਵਿੱਚ?
1947 ਦੇ ਵਿੱਚ।
ਕਿਹੜੇ ਦੇਸ਼ ਨੂੰ ਸਾਡੇ ਨੂੰ ਆਜ਼ਾਦੀ ਕਿੰਨੇ ਸਾਲ ਹੋ ਗਏ ਨੇ ਕਿ ਆਜ਼ਾਦੀ ਮਿਲੀ, ਕਿੰਨੇ ਸਾਲ ਹੋ ਗਏ?
ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ 78 ਸਾਲ ਹੋ ਚੁੱਕੇ।
ਕੱਲ੍ਹ ਪਰਸੋਂ 15 ਅਗਸਤ ਤੇ ਕੀ ਕੀਤਾ ਜਾਏਗਾ 15 ਅਗਸਤ?
15 ਅਗਸਤ ਤੇ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਆਪਣੇ ਤਿਰੰਗੇ ਨੂੰ ਸਲੂਟ ਦੇਵਾਂਗੇ ਤੇ ਆਪਣੇ ਦੇਸ਼ ਆਜ਼ਾਦ ਹੋਣ ਦੀ ਖੁਸ਼ੀ ਮਨਾਵਾਂਗੇ।
ਤਿਰੰਗੇ ਦੇ ਵਿੱਚ ਕਿੰਨੇ ਰੰਗ ਹੁੰਦੇ ਨੇ?
ਤਿੰਨ ਰੰਗ ਹੁੰਦੇ।
ਉਹਦੇ 'ਚ ਇੱਕ ਚੱਕਰ ਹੁੰਦਾ, ਉਹਨੂੰ ਕੀ ਕਹਿੰਦੇ?
ਅਸ਼ੋਕਾ ਚੱਕਰ।
ਉਹਦੇ 'ਚ ਕਿੰਨੀਆਂ ਚੱਕਰ ਦੀ ਲੀਕਾਂ ਕਿੰਨੀਆਂ?
24 ਲਾਈਨ।
ਹਾਂਜੀ?
24।
24 ਹੁੰਦੀ ਹੈ। ਉਸ ਨੂੰ ਕਹਿੰਦੇ ਕੀ ਨੇ?
ਅਸ਼ੋਕਾ ਚੱਕਰ।
ਦੀ ਰਸਮ ਨੂੰ ਕਿਹਨਾਂ ਵੱਲੋਂ ਅਦਾ ਕੀਤਾ ਜਾ ਰਿਹਾ ਹੈ?
ਐਸਡੀਐਮ ਬਟਾਲਾ।
ਨਾਮ ਤਜਿੰਦਰ ਕੌਰ ਹੈ।
ਕਿਹੜੀ ਸਕੂਲ?
ਐਸਐਲ ਬਾਵਾ ਕਾਲਜ ਬਟਾਲਾ।
ਅੱਜ ਪਹੁੰਚੇ ਕਿੱਥੇ?
ਅੱਜ ਆਪਾਂ ਆਈਟੀਆਈ ਬਟਾਲਾ, ਰਾਜੀਵ ਗਾਂਧੀ ਸਟੇਡੀਅਮ।
ਕੀ ਕਰਨ ਵਾਸਤੇ ਪਹੁੰਚੇ?
15 ਅਗਸਤ ਦੀ ਪਰੇਡ ਲਈ।
15
ਬਹੁਤ ਜ਼ਿਆਦਾ ਹੀ ਖੁਸ਼ੀ ਹੈ ਸਾਨੂੰ ਕਿ ਸਾਨੂੰ ਇਸ ਵਿੱਚ ਪਾਰਟਿਸਿਪੇਟ ਕਰਨ ਦਾ ਬਹੁਤ ਜ਼ਿਆਦਾ। 15 ਅਗਸਤ ਦੇਸ਼ ਆਜ਼ਾਦ ਹੈ, ਉਸ ਲਈ ਮਨਾਇਆ ਜਾਂਦਾ ਹੈ।
ਆਜ਼ਾਦੀ ਨੂੰ ਕਿੰਨੇ ਸਾਲ ਹੋ ਗਏ?
78 ਇਅਰਸ।
ਕਿਹੜੇ ਸਾਲ ਨੂੰ ਆਜ਼ਾਦ ਹੋਇਆ?
1947।
19
47। ਆਪਾਂ ਉਹਨਾਂ ਨੂੰ ਕਹਿੰਦੇ ਹਾਂ ਕਿ ਪਹਿਲਾਂ ਐਨਸੀਸੀ ਜੁਆਇਨ ਕਰੋ। ਐਨਸੀਸੀ ਵਿੱਚ ਸਾਨੂੰ ਆਰਮੀ ਦੀ ਟ੍ਰੇਨਿੰਗ ਲਈ ਸਭ ਕੁਝ ਮਿਲਦਾ ਹੈ ਸਿੱਖਣ ਨੂੰ, ਤਾਂ ਕਿ ਤੁਹਾਨੂੰ ਸਭ ਕੁਝ ਸਿੱਖਣ ਨੂੰ ਮਿਲੇ, ਤਾਂ ਕਿ ਤੁਹਾਡਾ ਮੋਟੀਵੇਸ਼ਨ ਹੋਰ ਜ਼ਿਆਦਾ ਵੱਧ ਸਕੇ, ਤੁਹਾਨੂੰ ਡਿਸਿਪਲਿਨ 'ਚ ਰਹਿਣ ਦਾ, ਮੇਨਟੇਨ ਕਰਨ ਦਾ ਮੌਕਾ ਮਿਲੇ।
ਤੁਸੀਂ ਐਨਸੀਸੀ ਕਿਉਂ ਚੁਣੀ?
ਐਨਸੀਸੀ ਸਾਨੂੰ ਆਰਮੀ ਦੀ ਟ੍ਰੇਨਿੰਗ ਲਈ ਜਾਣਾ ਸੀ, ਐਨਸੀਸੀ ਉਸ ਕਰਕੇ ਚੁਣੀ ਸੀ। ਯੂਨੀਫਾਰਮ ਨਾਲ ਸਾਡਾ ਮੋਟੀਵੇਸ਼ਨ ਹੋਰ ਜ਼ਿਆਦਾ ਵੱਧ ਜਾਂਦਾ ਹੈ, ਸਾਨੂੰ ਉਹਦਾ ਕੋਈ ਡਰ ਨਹੀਂ। ਆਪਾਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਸੋਸ਼ਲ ਮੀਡੀਆ ਨੂੰ ਛੱਡ ਕੇ ਸੋਸ਼ਲ ਮੀਡੀਆ ਦਾ ਚੰਗਾ ਇਸਤੇਮਾਲ ਕੀਤਾ ਜਾਵੇ, ਨਾ ਕਿ ਬੁਰਾ ਇਸਤੇਮਾਲ ਕੀਤਾ ਜਾਵੇ।